ਹਾਂਜੀ, ਆਪਾਂ ਹਾਜ਼ਰ ਹਾਂ ਜੀ ਈਟੀਟੀ ਤੇਈ ਚੋਣ ਭਰਤੀ ਸੰਬੰਧੀ ਨਵੀਂ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਸਾਰੇ ਹੀ ਤੇਈ ਚੋਣ ਕੈਡਰ ਨੂੰ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਪ੍ਰੋਵੀਜ਼ਨਲ ਲਿਸਟ ਆਊਟ ਹੋ ਚੁੱਕੀ ਹੈ। ਤੇਈ ਚੋਣ ਭਰਤੀ ਦੀ ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ, ਫਸਟ ਸਿਲੈਕਸ਼ਨ ਲਿਸਟ ਕਦੋਂ ਆਏਗੀ, ਮੈਰਿਟ ਕੱਟ ਆਫ ਕਿੱਥੇ ਤੱਕ ਰਹੇਗੀ, ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਕਰੀਨ ਤੇ ਤੁਸੀਂ ਲਿਸਟ ਦੇਖ ਪਾ ਰਹੇ ਹੋ ਤੇਈ ਚੋਣ ਦੀ। ਇਹ ਹੈਗੇ ਜੀ ਪ੍ਰੋਵੀਜ਼ਨਲ ਲਿਸਟ, ਠੀਕ ਹੈ। ਪ੍ਰੋਵੀਜ਼ਨਲ ਲਿਸਟ ਦਾ ਮਤਲਬ ਹੁੰਦਾ ਹੈ ਜਿਸ ਦੇ ਵਿੱਚ ਕਿ ਸਕਰੂਟਨੀ ਹੋਈ ਹੋਈ ਕੈਂਡੀਡੇਟਸ ਦੇ ਨਾਮ ਨੇ, ਯਾਨੀ ਇਹ ਉਹ ਸਾਰੇ ਕੈਂਡੀਡੇਟ ਨੇ ਜਿਨ੍ਹਾਂ ਦੀ ਸਕਰੂਟਨੀ ਹੋਈ ਹੈ ਤੇ ਹੁਣ ਸਕਰੂਟਨੀ ਤੋਂ ਬਾਅਦ ਇਹ ਇਲੀਜੀਬਲ ਨੇ, ਵਿਦ ਹੈਲਡ ਨੇ, ਉਹਨਾਂ ਦਾ ਜਿਹੜਾ ਸਟੇਟਸ ਹੈ ਸ਼ੋਅ ਕੀਤਾ ਗਿਆ। ਜਿਵੇਂ ਇੱਥੇ ਤੁਸੀਂ ਐਲੀਜੀਬਲ ਦੇਖ ਪਾ ਰਹੇ ਹੋਵੋਗੇ, ਹੈ ਨਾ। ਇਸ ਤੋਂ ਬਿਨਾਂ ਜਿਹੜਾ ਆਪਣਾ ਰਿਜੈਕਟਡ ਲਿਖਿਆ ਹੋਇਆ, ਵਿਦ ਹੈਲਡ ਵਾਲੇ ਨੇ, ਠੀਕ ਹੈ। ਤਾਂ ਯਾਨੀ ਇਸ ਲਿਸਟ ਦਾ ਮਤਲਬ ਇਹ ਹੈ ਕਿ ਇਹ ਉਹ ਲਿਸਟ ਹੈ ਜਿਸ ਦੇ ਵਿੱਚ ਕਿ ਸਟੂਡੈਂਟਸ ਦੀ ਸਕਰੂਟਨੀ ਹੋਈ ਸੀ ਤੇ ਉਹ ਐਲੀਜੀਬਲ ਜਾਂ ਨਾਨ ਐਲੀਜੀਬਲ, ਜੋ ਵੀ ਉਹਨਾਂ ਦਾ ਸਟੇਟਸ ਹੈ, ਉਹ ਸ਼ੋਅ ਕੀਤਾ ਜਾ ਰਿਹਾ ਹੈ। ਲਿਸਟ ਦੇ ਵਿੱਚ ਦੇਖੋ, ਬਹੁਤ ਸਾਰੇ ਕੈਂਡੀਡੇਟਸ ਇਹੋ ਜਿਹੇ ਵੀ ਨੇ, ਠੀਕ ਹੈ, ਜਿਨ੍ਹਾਂ ਦੇ ਨੰਬਰ ਤਾਂ ਬਹੁਤ ਘੱਟ ਨੇ, ਹੈ ਨਾ, ਲੇਕਿਨ ਉਹਨਾਂ ਦੇ ਨਾਮ ਦੇ ਅੱਗੇ ਐਲੀਜੀਬਲ ਸ਼ੋਅ ਹੋ ਰਿਹਾ ਹੈ। ਉਹ ਇਸ ਕਰਕੇ ਹੋ ਰਿਹਾ ਕਿਉਂਕਿ ਉਹਨਾਂ ਵੱਲੋਂ ਦੋ ਕੈਟਾਗਰੀਜ਼ ਦੇ ਵਿੱਚ ਜਿਹੜਾ ਅਪਲਾਈ ਕੀਤਾ ਗਿਆ ਸੀ। ਤੁਹਾਨੂੰ ਪਤਾ ਕਿ ਡਿਪਾਰਟਮੈਂਟ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਸੀ, ਠੀਕ ਹੈ, ਅਦਰ ਕੈਟਾਗਰੀ ਦਾ, ਕਿ ਆਪਣੀ ਕੈਟਾਗਰੀ ਜਿਹੜੀ ਹੈ ਚੇਂਜ ਕਰ ਸਕਦੇ ਹੋ। ਤਾਂ ਕਰਕੇ ਜਨਰਲ ਜਨਰਲ ਵਾਲਿਆਂ ਨੇ ਜਿਵੇਂ ਈ ਡਬਲਿਊ ਐਸ ਦਾ ਬਣਾ ਲਿਆ ਜਾਂ ਹੋਰ S C B C sports ਦੇ ਵਿੱਚ ਬਣਵਾ ਲੈਂਦੇ ਨੇ ਸਰਟੀਫਿਕੇਟ, ਹੈ ਨਾ, ਤਾਂ ਉਸ ਬਿਹਾਫ 'ਤੇ ਉਹਨਾਂ ਦੇ ਜਿਹੜੇ ਨਾਮ ਨੇ ਐਲੀਜੀਬਲ ਜਿਹੜਾ ਸ਼ੋਅ ਕੀਤਾ ਜਾ ਰਿਹਾ, ਠੀਕ ਹੈ। ਤਾਂ I hope ਤੁਹਾਡਾ ਇਹ ਵੀ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਵੇਗਾ। ਇਸ ਤੋਂ ਬਿਨਾਂ ਗੱਲ ਕਰ ਲਈਏ ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ। ਦੇਖੋ, ਜੁਆਇਨਿੰਗ ਦੀ ਪੂਰੀ ਪੂਰੀ ਸੰਭਾਵਨਾ ਇਹ ਹੈ ਕਿ ਪੰਦਰਾਂ ਅਗਸਤ ਨੂੰ ਆਫਰ ਲੈਟਰ ਜਿਹੜੇ ਨੇ ਦਿੱਤੇ ਜਾ ਸਕਦੇ ਨੇ। ਕਿਉਂ? ਕਿਉਂਕਿ ਦੇਖੋ, ਤੁਹਾਨੂੰ ਪਤਾ ਹੈ ਕਿ ਹਾਲੇ ਡਿਪਾਰਟਮੈਂਟ ਨੇ ਫਸਟ ਸਿਲੈਕਸ਼ਨ ਲਿਸਟ ਵੀ ਆਊਟ ਕਰਨੀ ਹੈ, ਠੀਕ ਹੈ, ਅਤੇ ਉਸ ਤੋਂ ਬਾਅਦ ਜਿਵੇਂ ਤੁਹਾਨੂੰ ਪਤਾ ਸਟੇਸ਼ਨ ਵੀ ਮੰਗੇ ਜਾਂਦੇ ਨੇ, ਹੈ ਨਾ। ਫਿਲਹਾਲ ਤਾਂ ਦੇਖੋ ਇਹ ਬਾਰਡਰ ਏਰੀਆ ਦੀ ਭਰਤੀ ਹੈ, ਲੇਕਿਨ ਬਾਰਡਰ ਏਰੀਆ ਦੇ ਵਿੱਚ ਵੀ ਸਟੇਸ਼ਨ ਚੋਇਸ ਦੀ ਆਪਸ਼ਨ ਦਿੱਤੀ ਹੀ ਜਾਏਗੀ। ਇਸ ਤੋਂ ਬਿਨਾਂ ਤੁਹਾਨੂੰ ਪਤਾ ਕਿ ਡਿਪਾਰਟਮੈਂਟ ਵੱਲੋਂ ਕੁਛ ਦਿਨ ਪਹਿਲਾਂ ਵੀ ਜਿਹੜੀਆਂ ਖਾਲੀ ਪੋਸਟਾਂ ਦਾ ਡਾਟਾ ਹੈ ਉਹ ਮੰਗਿਆ ਗਿਆ ਸੀ। ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਈਟੀਟੀ ਦੀ ਪੋਸਟ ਖਾਲੀ ਹੈ ਜਾਂ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਕਹਿ ਲਓ ਵੀ ਸਿੰਗਲ ਟੀਚਰ ਸਕੂਲ ਨੇ, ਟੀਚਰਲੈਸ ਸਕੂਲ ਨੇ, ਉਹਨਾਂ ਦਾ ਜਿਹੜਾ ਡਾਟਾ ਹੈ ਡਿਪਾਰਟਮੈਂਟ ਵੱਲੋਂ ਮੰਗਿਆ ਗਿਆ ਸੀ। ਤਾਂ ਉਹ ਇਸੇ ਕਰਕੇ ਮੰਗਿਆ ਸੀ ਕਿਉਂਕਿ ਉਹ ਤੇਈ ਚੋਣ ਦੀ ਅਤੇ ਉਣਾਹਠ ਚੁਰਾਨਵੇਂ ਦੀ ਜੁਆਇਨਿੰਗ ਛੇਤੀ ਹੋਏਗੀ। ਉਣਾਹਠ ਚੁਰਾਨਵੇਂ ਦਾ ਇੰਨਾ ਹੈ ਕਿ ਚਲੋ ਹਜੇ ਉਹਦਾ ਪਰਸ ਪੇਪਰ ਹੋਏਗਾ, then process ਜਿਹੜਾ ਕੰਟੀਨਿਊ ਹੋਏਗਾ, ਲੇਕਿਨ ਤੇਈ ਚੋਣ ਦਾ ਸਾਰਾ ਕੰਪਲੀਟ ਹੋ ਚੁੱਕਿਆ ਹੈ। ਹੁਣ ਜਿਹੜੀ ਇਸ ਤੋਂ ਬਾਅਦ ਹੈ ਸਿਲੈਕਸ਼ਨ ਲਿਸਟ ਹੀ ਆਊਟ ਹੋਏਗੀ, ਫਸਟ ਸਿਲੈਕਸ਼ਨ ਲਿਸਟ, ਠੀਕ ਹੈ, ਅਤੇ ਉਹਨਾਂ ਨੂੰ ਫਿਰ ਆਫਰ ਲੈਟਰ ਜਿਹੜੇ ਦਿੱਤੇ ਜਾਣਗੇ। ਅਤੇ ਹੋਪਫੁਲੀ ਉਮੀਦ ਵੀ ਇਹੀ ਹੈ ਕਿ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੇ ਨੇ ਲੈਟਰ ਨੇ ਉਹ ਦੇਖਣ ਨੂੰ ਮਿਲ ਜਾਣ, ਠੀਕ ਹੈ ਜੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇਸ ਤੋਂ ਬਿਨਾਂ ਦੇਖੋ, ਜਿਹੜਾ ਹਾਈ ਕੋਰਟ ਵੱਲੋਂ ਆਰਡਰ ਆਏ ਨੇ, ਫਾਈਨਲ ਆਰਡਰ, ਜਿਸ ਦੇ ਵਿੱਚ ਕਿ ਬੀਐਡ ਅਤੇ ਐਨ ਆਈ ਓ ਐਸ ਬਾਹਰ ਕਰ ਦਿੱਤੇ ਗਏ ਨੇ, ਉੱਥੋਂ ਇੱਕ ਗੱਲ ਕਲੀਅਰ ਹੈ ਕਿ ਹੁਣ ਜਿਹੜੀ ਇਹ ਭਰਤੀ ਹੈ ਨਿਰੋਲ ਈਟੀਟੀ ਹੋਏਗੀ, ਠੀਕ ਹੈ। ਹੁਣ ਦੇਖੋ, ਇਹਦੀ ਜਿਹੜੀ ਮੈਰਿਟ ਹੈ, ਕੱਟ ਆਫ ਹੈ, ਉਹਦੇ 'ਤੇ ਬਹੁਤ ਜ਼ਿਆਦਾ ਅਸਰ ਪਏਗਾ। ਤਿੰਨ ਤਿੰਨ ਚਾਰ ਚਾਰ ਮਾਰਕਸ ਜਿਹੜੀ ਕੈਟਾਗਰੀਜ਼ ਦੀ ਜਿਹੜੀ ਕੱਟ ਆਫ ਹੈ ਉਹ ਡਾਊਨ ਜਾਏਗੀ ਹੀ ਜਾਏਗੀ ਅਤੇ ਭਰਤੀ ਜਿਹੜੀ ਹੈ ਜਲਦ ਕੰਪਲੀਟ ਹੋਏਗੀ, ਠੀਕ ਹੈ ਜੀ। ਸੁਪਰੀਮ ਕੋਰਟ ਦਾ ਫੈਸਲਾ ਤਾਂ ਦੇਖੋ ਆਲਰੇਡੀ ਆ ਚੁੱਕਿਆ ਸੀ, ਜਿਸ ਦੇ ਵਿੱਚ ਬੀਐਡ ਆਊਟ ਕਰ ਦਿੱਤੀ ਗਈ ਸੀ, ਲੇਕਿਨ ਤੇਈ ਚੋਣ ਜਿਹੜੀ ਹੈ ਪਿਛਲੇ ਚਾਰ ਪੰਜ ਸਾਲਾਂ ਤੋਂ, ਕਾਫੀ ਸਮੇਂ ਤੋਂ ਕਹਿ ਲਓ ਤੁਸੀਂ ਕਿ ਕੋਰਟ ਦੇ ਵਿੱਚ ਫਸੀ ਹੋਈ, ਅਤੇ ਡਿਪਾਰਟਮੈਂਟ ਵੀ ਇਹੀ ਕਹਿ ਦਿੰਦਾ ਸੀ, ਜਦੋਂ ਵੀ ਪੁੱਛਿਆ ਜਾਂਦਾ ਸੀ, ਭਰਤੀ ਦੇ ਰਿਲੇਟਡ ਕੋਈ ਕੁਐਰੀ ਕੀਤੀ ਜਾਂਦੀ ਸੀ, ਤਾਂ ਉਹਨਾਂ ਵੱਲੋਂ ਇਹੀ ਗੱਲ ਕਹੀ ਜਾਂਦੀ ਸੀ ਕਿ ਜਿਹੜਾ ਆਪਣਾ ਕੇਸ ਲੱਗਿਆ ਹੋਇਆ ਹੈ, ਹੈ ਨਾ। ਤਾਂ ਫਿਲਹਾਲ ਹੁਣ ਦੇਖੋ ਭਰਤੀ ਬਿਲਕੁਲ ਸੇਫ ਹੈ, ਭਰਤੀ ਬਹਾਲ ਹੋ ਚੁੱਕੀ ਹੈ। ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਹੋ ਸਕਦਾ ਤੁਹਾਨੂੰ ਅੱਜ ਹੀ ਸਿਲੈਕਸ਼ਨ ਲਿਸਟ ਦੇਖਣ ਨੂੰ ਮਿਲ ਜੇ, ਕਿਉਂਕਿ ਦੇਖੋ ਹੋਣ ਨੂੰ ਤਾਂ ਅੱਜ ਹੀ ਹੋ ਜੇ, ਲੇਕਿਨ ਤੁਹਾਨੂੰ ਪਤਾ ਹੈ ਕਿ ਉਣਾਹਠ ਚੁਰਾਨਵੇਂ ਦਾ ਪ੍ਰੋਸੈਸ ਚੱਲ ਰਿਹਾ ਹੈ ਅਤੇ ਐਡਮਿਟ ਕਾਰਡ ਕੱਲ੍ਹ ਹੀ ਆਊਟ ਹੋਏ ਨੇ, ਠੀਕ ਹੈ, ਸੈਂਟਰ ਬਣਾਏ ਗਏ ਨੇ, ਤਾਂ ਕਰਕੇ ਡਿਪਾਰਟਮੈਂਟ ਦੋਨਾਂ ਭਰਤੀਆਂ 'ਤੇ ਕੰਮ ਕਰ ਰਹੇ। ਕਲੀਅਰ ਹੈ ਜੀ? ਇਸ ਤੋਂ ਬਿਨਾਂ ਦੇਖੋ ਐਨ ਆਈ ਐਸ ਵਾਲੇ ਬੀਐਡ ਵਾਲਿਆਂ ਤੋਂ ਜੁਆਇਨਿੰਗ ਨਹੀਂ ਮਿਲਣੀ, ਸਿਰਫ ਨਿਰੋਲ ਈਟੀਟੀ ਭਰਤੀ ਹੀ ਹੋਏਗੀ। ਅਤੇ ਇਹ ਜਿਹੜੀ ਫਸਟ ਪ੍ਰੋਵੀਜ਼ਨਲ ਲਿਸਟ ਆਊਟ ਹੋਈ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜੇ ਜਿਹੜੇ ਸਟੂਡੈਂਟਸ ਐਲੀਜੀਬਲ ਸ਼ੋਅ ਕੀਤੇ ਗਏ ਨੇ, ਇਹਨਾਂ ਦਾ ਨਾਮ ਹੀ ਫਸਟ ਸਿਲੈਕਸ਼ਨ ਲਿਸਟ ਦੇ ਵਿੱਚ ਆਏਗਾ। ਠੀਕ ਹੈ ਜੀ। ਇਹ ਉਹ ਨੇ ਜਿਨ੍ਹਾਂ ਦੀ ਸਕਰੂਟਨੀ ਜਿਹੜੀ ਆ ਹੋ ਚੁੱਕੀ ਹੈ। ਅਤੇ ਇਹ ਜਿਹੜਾ ਫੈਸਲਾ ਆਇਆ ਹੈ, ਇਹ ਸਾਰੀਆਂ ਹੀ ਸਟੇਟਸ 'ਤੇ ਲਾਗੂ ਹੋਏਗਾ ਅਤੇ ਸੁਪਰੀਮ ਕੋਰਟ ਦਾ ਫੈਸਲਾ ਇਹ ਸਾਰਿਆਂ ਨੂੰ ਹੀ ਮੰਨਣਾ ਪਏਗਾ। ਇੱਥੋਂ ਤੱਕ ਕਿ ਇਹ ਗੱਲ ਕਲੀਅਰ ਹੋ ਗਈ ਕਿ ਆਉਣ ਵਾਲੀਆਂ ਸਾਰੀਆਂ ਭਰਤੀਆਂ ਵੀ ਵਿੱਚ ਵੀ ਬੀਐਡ ਐਨ ਆਈ ਐਸ ਵਾਲੇ ਜਿਹੜੇ ਨੇ ਬਾਹਰ ਰਹਿਣਗੇ। ਠੀਕ ਹੈ ਜੀ। ਅਤੇ ਹੁਣ ਡਿਪਾਰਟਮੈਂਟ ਵੱਲੋਂ ਉਮੀਦ ਹੈ ਕਿ ਤੇਜ਼ੀ ਨਾਲ ਕੰਮ ਕਰੇਗਾ, ਕਿਉਂਕਿ ਜਲਦੀ ਤੋਂ ਜਲਦ ਜਿਹੜੀ ਭਰਤੀ ਹੈ ਕੰਪਲੀਟ ਹੋਣੀ ਹੈ। ਪਹਿਲਾਂ ਹੀ ਬਹੁਤ ਟਾਈਮ ਹੋ ਚੁੱਕਿਆ, ਲਗਭਗ ਚਾਰ ਸਾਲਾਂ ਤੋਂ ਕੈਂਡੀਡੇਟਸ ਵੇਟ ਕਰ ਰਹੇ ਨੇ। ਬਹੁਤ ਜ਼ਿਆਦਾ ਸਬਰ, ਦੇਖੋ ਸਭ ਤੋਂ ਵੱਧ ਸਬਰ ਤਾਂ ਸਟੂਡੈਂਟਸ ਦਾ ਜਿਨ੍ਹਾਂ ਨੇ ਸਬਰ ਕੀਤਾ ਹੈ। ਕਿਤੇ ਨਾ ਕਿਤੇ ਦੇਖੋ ਇਹ ਹੋ ਸਕਦਾ ਸੀ ਕਿ ਹਾਂ ਭਰਤੀ ਰੱਦ ਹੋ ਜਾਏਗੀ, ਇਹ ਹੋ ਜਾਏਗੀ, ਇੱਕ ਵਾਰ ਤਾਂ ਹੋ ਵੀ ਗਈ ਸੀ, ਹੈ ਨਾ, ਬਾਅਦ ਦੇ ਵਿੱਚ ਬਹਾਲ ਹੋਈ ਹੈ। ਤਾਂ ਬਹੁਤ ਕੁਛ ਇਸ ਭਰਤੀ ਦੇ ਵਿੱਚ ਹੋਇਆ, ਬਹੁਤ ਕੁਛ ਦੇਖਣ ਨੂੰ ਮਿਲਿਆ, ਲੇਕਿਨ ਫਾਈਨਲੀ ਜਿਹੜੇ ਆਫਰ ਲੈਟਰ ਨੇ ਉਹ ਜਦੋਂ ਕੈਂਡੀਡੇਟਸ ਦੇ ਹੱਥ ਦੇ ਵਿੱਚ ਆਉਣਗੇ, ਜੁਆਇਨਿੰਗ ਹੋਏਗੀ, ਉਸ ਟਾਈਮ ਉਹ ਮੂਮੈਂਟ ਜਿਹੜਾ ਇਹ ਕਹਿ ਲਓ ਵੀ ਯਾਦਗਾਰ ਹੋਏਗਾ ਕਿ ਇਸ ਜੁਆਇਨਿੰਗ ਲੈਟਰ ਦੇ ਲਈ ਕਿੰਨੇ ਕੇਸ, ਕਿੰਨੀਆਂ ਸੁਣਵਾਈਆਂ ਸੁਣੀਆਂ ਨੇ, ਕਿੰਨਾ ਕੁਛ ਦੇਖਿਆ ਏ, ਹੈ ਨਾ। ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਹੀ ਤੇਈ ਚੋਣ ਕੈਡਰ ਨੂੰ ਜਿਹੜੇ ਕਿ ਸਿਲੈਕਟ ਹੋਣਗੇ। ਠੀਕ ਹੈ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਲੰਬਾ ਸੰਘਰਸ਼ ਤੁਸੀਂ ਕਰਕੇ ਜਿਹੜਾ ਹੈ ਇਹਨਾਂ ਆਫਰ ਲੈਟਰ ਨੂੰ ਪ੍ਰਾਪਤ ਕਰੋਗੇ। ਇਸ ਤੋਂ ਬਿਨਾਂ ਹੋਰ ਸਕਰੂਟਨੀ ਲਿਸਟ ਆਏਗੀ ਜਾਂ ਨਹੀਂ, ਸਕਰੂਟਨੀ ਹੋਰ ਹੋਏਗੀ ਜਾਂ ਨਹੀਂ? ਤਾਂ ਬਿਲਕੁਲ ਹੋਏਗੀ ਸਕਰੂਟਨੀ, ਲੇਕਿਨ ਪਹਿਲਾਂ ਫਸਟ ਸਿਲੈਕਸ਼ਨ ਲਿਸਟ ਨੂੰ ਜੁਆਇਨ ਕਰਾਇਆ ਜਾਏਗਾ। ਠੀਕ ਹੈ ਜੀ, ਕਿਉਂਕਿ ਦੇਖੋ ਬੀਐਡ ਬਾਹਰ ਹੋ ਗਈ, ਐਨ ਆਈ ਐਸ ਵਾਲੇ ਬਾਹਰ ਹੋ ਗਏ, ਬਹੁਤ ਸਾਰੇ ਸਟੂਡੈਂਟਸ ਰਿਜੈਕਟਡ ਹੋ ਗਏ। ਠੀਕ ਹੈ। ਅਤੇ ਇਸ ਤੋਂ ਬਿਨਾਂ ਗੱਲ ਕਰ ਲਈਏ ਆਪਾਂ, ਕਹਿ ਲਓ ਵੀ ਕੈਂਡੀਡੇਟਸ ਵੀ ਬਹੁਤ ਘੱਟ ਪਹੁੰਚਿਆ ਸੀ ਸਕਰੂਟਨੀ ਟਾਈਮ, ਤਾਂ ਕਹਿ ਲਓ ਵੀ ਹੋਰ ਵੀ ਮੈਰਿਟ ਜਿਹੜੀ ਹੈ ਡਾਊਨ ਜਾਏਗੀ, ਸਕਰੂਟਨੀ ਹੋਰ ਵੀ ਹੋਏਗੀ ਹੀ ਹੋਏਗੀ, ਲੇਕਿਨ ਪਹਿਲਾਂ ਫਸਟ ਸਿਲੈਕਸ਼ਨ ਲਿਸਟ ਨੂੰ ਜਿਹੜਾ ਜੁਆਇਨ ਕਰਾਇਆ ਜਾਏਗਾ। ਠੀਕ ਹੈ ਜੀ। ਬਾਕੀ ਦੇਖੋ ਬਾਰਡਰ ਏਰੀਆ ਦੀ ਭਰਤੀ ਹੈ, ਪਠਾਨਕੋਟ ਹੋ ਗਿਆ, ਤਰਨਤਾਰਨ ਹੋ ਗਿਆ, ਇਹਨਾਂ ਏਰੀਆ ਦੇ ਵਿੱਚ ਹੀ ਜੁਆਇਨ ਜਿਹੜਾ ਕਰਾਇਆ ਜਾਏਗਾ। ਠੀਕ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਤੇਈ ਚੋਣ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ। ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ ਕਿਸੇ ਪੁਆਇੰਟ ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਠੀਕ ਹੈ। ਭਰਤੀ ਜਲਦ ਕੰਪਲੀਟ ਹੋਏਗੀ, ਮੈਰਿਟ ਬਹੁਤ ਜ਼ਿਆਦਾ ਡਾਊਨ ਜਾਏਗੀ। ਜਿਹੜੀ ਉਣਾਹਠ ਚੁਰਾਨਵੇਂ ਦੀ ਮੈਰਿਟ ਹੈ, ਉਹਦੇ 'ਤੇ ਵੀ ਬਹੁਤ ਜ਼ਿਆਦਾ ਜਿਹੜੀ ਭਾਰੀ ਮਾਤਰਾ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ ਕੱਟ ਆਫ ਦੀ। ਠੀਕ ਹੈ ਜੀ। ਤਾਂ ਇਹ ਹੈਗੀ ਸੀ ਜੀ ਅੱਜ ਦੀ ਵੀਡੀਓ।
ਬਾਕੀ ਇਸ ਹਫਤੇ ਦੇਖੋ ਫਸਟ ਸਿਲੈਕਸ਼ਨ ਲਿਸਟ ਜਿਹੜੀ ਆਊਟ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ, ਠੀਕ ਹੈ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਅਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਚੈਨਲ ਨਾਲ ਜਰੂਰ ਜੁੜੇ ਰਹੋ, ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਜੀ ਹੁਣ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.